ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤ ਬੰਦ ਦੇ ਦਿੱਤੇ ਸੱਦੇ ਨੂੰ ਲੈ ਕੇ ਜਿੱਥੇ ਅੱਜ ਧੂਰੀ ਪੂਰਨ ਤੌਰ ਤੇ ਬੰਦ ਰਿਹਾ, ਉੱਥੇ ਕਿਸਾਨ ਜਥੇਬੰਦੀਆਂ ਵੱਲੋਂ ਧੂਰੀ ਕੱਕੜਵਾਲ ਚੌਂਕ ਦੇ ਵਿੱਚ ਜਿਹੜਾ ਧਰਨਾ ਰੋਸ ਮੁਜ਼ਾਹਰਾ ਕੀਤਾ ਗਿਆ।
ਸਮਝਦੇ ਆ ਗੱਲ ਇਹ ਕਿੱਧਰ ਨੂੰ ਜਾਂਦੀ ਆ? ਜਿਹੜੇ ਸੰਸਾਰਕ ਵਪਾਰੀ ਨੇਗੇ, ਉਹ ਇਹ ਨੇ ਜਿਵੇਂ ਅਡਾਨੀ ਅੰਬਾਨੀ ਥੋੜੀ ਹੈਗੇ ਅਤੇ ਫੋਰਡ ਫਾਈਨੈਂਸ ਵਾਲੇ ਹੈਗੇ, ਜਿਨ੍ਹਾਂ ਦੀ ਮਸ਼ੀਨਰੀ ਦਾ ਆਪਣੇ ਉੱਤੇ ਸੋਚਿਆ ਹੋਇਆ
ਇਸ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਸਾਡੇ ਨਾਲ ਜੁੜੇ ਨੇ, ਇਸ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਗੱਲ ਕਰ ਕੀ ਕਹਿਣਾ ਚਾਹੁੰਦੇ ਨੇ ਉਹ ਅੱਜ ਇਸ ਧਰਨੇ ਵਿੱਚ ਸ਼ਾਮਲ ਹੋਏ ਨੇ। ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਕਰਮਜੀਤ ਸਿੰਘ ਆ, ਜ਼ਿਲ੍ਹਾ ਪ੍ਰਧਾਨ ਬੀਕੇਯੂ
ਵੀ ਆਹ ਜਿਹੜੇ ਅਸੀਂ ਬਾਹਰੋਂ ਪੁਰਜੇ ਤਿਆਰ ਕਰਕੇ ਤੋਰਾਂਗੇ, ਤੁਸੀਂ ਹਿੰਦੁਸਤਾਨ ਦੇ ਵਿੱਚ ਮਸ਼ੀਨਰੀ ਬਣਨੀ ਆ।
ਤੁਸੀਂ ਅੱਜ ਉਰੇ ਧਰਨੇ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਜੀ ਸਾਡੇ ਐਸਕੇਐਮ ਵੱਲੋਂ ਡਿਊਟੀ ਲਾਈ ਹੈ।
ਜਿਹੜਾ ਟਰੈਕਟਰ ਦੋ ਢਾਈ ਲੱਖ ਚ ਤਿਆਰ ਹੋ ਜਾਂਦਾ, ਆਪਾਂ ਨੂੰ ਦਸ ਦਸ ਲੱਖ, ਬਾਰਾਂ ਬਾਰਾਂ ਲੱਖ ਰੁਪਏ ਚ ਮਿਲਦਾ।
ਸਾਡੇ ਐਸਕੇਐਮ ਦਾ ਹਿੱਸਾ ਉਹਨਾਂ ਨੇ ਪ੍ਰੋਗਰਾਮ ਰੱਖਿਆ ਜੋ ਜਥੇਬੰਦੀਆਂ ਜੋ ਗੈਰ ਰਾਜਨੀਤਿਕ ਐਸਕੇਐਮ ਦੇ ਸਾਥ ਉਹ ਦਿੱਲੀ ਗਏ ਸਾਡਾ ਮੀਟਿੰਗ ਅਸੀਂ ਵੀ ਲੜਾਈ ਲੜਦੇ ਉਹਨਾਂ ਮੰਗਾਂ ਤੇ, ਉਹ ਵੀ ਲੜਦੇ, ਲੜਨ ਦਾ ਤਰੀਕਾ ਅਲੱਗ-ਅਲੱਗ, ਕੋਈ ਭਰਾ ਹੁੰਦੇ ਨੇ, ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ, ਉਹ ਵੀ ਸਾਡੇ ਹੀ ਆ ਸਾਰੇ।
ਅਤੇ ਜਿਹੜੀ ਦਵਾਈ ਸੌ ਰੁਪਏ ਦਾ ਲੀਟਰ ਤਿਆਰ ਹੁੰਦਾ, ਆਪਾਂ ਨੂੰ ਚਾਰ ਚਾਰ ਹਜ਼ਾਰ ਰੁਪਏ ਦੇ ਵਿੱਚ ਮਿਲੀ ਜਾਂਦੀ ਆ। ਇਹ ਸਾਰਾ ਕਫੜਾ ਜਿਹੜੀ ਸੰਸਾਰ ਬੈਂਕ ਆ, ਉਹ ਆਪਣੀਆਂ ਨੀਤੀਆਂ ਤਹਿਤ ਬਣਾਉਂਦੀ ਆ ਵੀ ਇਹ ਗੱਲ ਦੇ ਵਿੱਚੋਂ ਬਾਹਰ ਆਵੇ ਅਤੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਵੱਡੀਆਂ ਫੈਕਟਰੀਆਂ ਨੇਗੀਆਂ, ਜਿਨ੍ਹਾਂ ਦਾ ਵਿਦੇਸ਼ਾਂ ਦੇ ਵਿੱਚ ਦੇਖ ਰੇਖ ਆ, ਉਹ ਗੱਲ ਤੋਂ ਸ਼ੁਰੂ ਮਤਲਬ ਇਹਨੂੰ ਡਬਲਯੂ ਟੀ ਏ ਦੇ ਸਮਝੌਤੇ ਤੋਂ ਬਾਹਰ ਆਵੇ, ਜਿਨ੍ਹਾਂ ਨੂੰ ਆਪਾਂ ਇੱਥੇ ਸਮਝਦੇ ਪਿਆ ਵੀ ਬੀਜ ਹੀ ਸਾਡਾ ਬੀਜਣਾ, ਜਿਹੜਾ ਜਿਵੇਂ ਨਰਮੇ ਦਾ ਵੀ ਹੋਰ ਵੀ ਇਸ ਤਰ੍ਹਾਂ ਕਰਕੇ ਨੰਬਰ ਦੋ ਤੇ ਕਹਿਆ ਗਿਆ ਸਮਝੌਤੇ ਦੇ ਵਿੱਚ ਬਈ ਜਿਹੜੀ ਫੁੱਟ ਜ਼ਮੀਨੇ ਕਿਸਾਨ ਨੇ ਅਤੇ ਫੁੱਟ ਜ਼ਮੀਨੇ ਮਜ਼ਦੂਰ ਨੇ, ਉਹਨਾਂ ਦੀ ਜ਼ਮੀਨ ਦੀ ਲੋੜ ਪੂਰੀ ਕੀਤੀ ਜਾਵੇ।
ਉਹ ਦਿੱਲੀ ਚਲੇ ਗਏ। ਜਦੋਂ ਉਹ ਦਿੱਲੀ ਪਹੁੰਚੇ, ਡੈਮੋਕ੍ਰੇਟਿਕ ਹੱਕ ਆਪਣਾ ਵੀ ਆਪਾਂ ਆਪਣੇ ਹੱਕ ਲਈ ਲੜਾਈ ਵੀ ਲੜ ਸਕਦੇ ਹਾਂ ਜਾਂ ਕਿਤੇ ਰੋਸ ਪ੍ਰਦਰਸ਼ਨ ਕਰ ਸਕਦੇ ਹਾਂ, ਡੈਮੋਕ੍ਰੇਟ ਦਾ ਹਿੱਸਾ ਹੈ। ਉਹਦੇ ਬਾਵਜੂਦ ਸਾਡੇ ਕਿਸਾਨ ਇੱਥੋਂ ਦਿੱਲੀ ਗਏ ਤੇ ਉਹਨਾਂ ਨਾਲ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਗੰਦੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਰਬੜ ਦੀਆਂ ਗੋਲੀਆਂ ਵਰਤੀਆਂ ਗਈਆਂ, ਜਿਹੜਾ ਕਿ ਬਿਲਕੁਲ ਤਾਨਾਸ਼ਾਹ ਰਵੱਈਆ ਸੀ। ਉਹਦੇ ਲਈ ਉਹ ਤੇਰਾਂ ਤਰੀਕ ਨੂੰ ਉਹ ਗਏ, ਚੌਦਾਂ ਨੂੰ ਐਸ ਐਮ ਜਦੋਂ ਉਹਨਾਂ ਨੇ ਜ਼ਬਰ ਕਰਿਆ ਤੇ ਚੌਦਾਂ ਤਰੀਕ ਨੂੰ ਜਦੀ ਅਚਨਚੇਤ ਐਸਕੇਐਮ ਨੇ ਮੀਟਿੰਗ ਸੱਦੀ। ਕੱਲ੍ਹ ਟੋਲ ਪਲਾਜ਼ੇ ਦਾ ਪ੍ਰੋਗਰਾਮ ਦਿੱਤਾ ਜੋ ਕੱਲ੍ਹ ਅਸੀਂ ਕਰਕੇ ਹਟੇ ਉਸੇ ਰੋਸ ਉਹੀ ਅੱਜ ਭਾਰਤ ਬੰਦ ਦਾ ਸੱਦਾ ਐਸਕੇਐਮ ਨੇ ਦਿੱਤਾ ਵੀ ਜੇ ਸਰਕਾਰ ਨੇ, ਮੋਦੀ ਸਰਕਾਰ ਨੇ ਕੋਈ ਆਪਦੇ ਰੁਪਈਏ ਰਵੱਈਏ 'ਚ ਪਰਿਵਰਤਨ ਨਾ ਲੈ ਕੇ ਆਂਦਾ, ਕਿਸਾਨਾਂ ਦੀਆਂ ਗੱਲਾਂ ਨਾ ਮੰਨੀਆਂ, ਤਾਂ ਅਠਾਰਾਂ ਤਰੀਕ ਨੂੰ ਸ਼ਾਮੀ ਮੀਟਿੰਗ ਕਰਕੇ ਇੱਕ ਜੋ ਐਸ ਕੇ ਐਮ ਕਾਲ ਦਊਗਾ, ਸਾਡਾ ਸੰਗਰੂਰ ਜ਼ਿਲ੍ਹਾ ਬੀਕੇਯੂ ਕਾਦੀਆਂ ਉਹਦੇ ਪੁਰਜ਼ੋਰ ਅਮਲ ਕਰਾਂਗੇ ਔਰ ਅਸੀਂ ਆਪਣੇ ਹੱਕਾਂ ਲਈ ਆਪਣੇ ਭਰਾਵਾਂ ਦੀ ਪਿੱਠ ਤੇ ਜਾਵਾਂਗੇ।
ਜਦੋਂ ਇਹ ਗੱਲ ਆਉਂਦੀ ਆ, ਇੱਥੇ ਗੱਲ ਆਉਂਦੀ ਆ ਬਈ ਪਤਾ ਨਹੀਂ ਜਿਹੜੀ ਇਹ ਜ਼ਮੀਨ ਆ ਗਈ ਰਬੜ ਨਹੀਂ ਹੈਗੀ, ਕਿਵੇਂ ਖਿੱਚ ਕੇ ਵਾਧੂ, ਜਾਂ ਜਿਹੜੇ ਵੀਰ ਕੋਲੇ ਦਸ ਪੰਦਰਾਂ ਕਿੱਲੇ ਹੈਗੇ ਫੁੱਲ ਤੇ ਤਾਂ ਆਪਣੀ ਜ਼ਮੀਨ ਬਣਾਉਣ ਦੀ ਗੱਲ ਕਰਦੇ ਨੇ।
ਦੇਖਿਆ ਗਿਆ ਕਿਸਾਨ ਜਥੇਬੰਦੀਆਂ ਆਪਣੇ ਹੱਕਾਂ ਦੀ ਲੜਾਈ ਲੜ ਦਿੱਲੀ ਬਾਰਡਰ ਤੇ ਬੈਠੇ ਨੇ, ਇੱਕ ਪਾਸੇ ਪਾਕਿਸਤਾਨ ਦਾ ਬਾਰਡਰ ਹੈ, ਦੂਜੇ ਪਾਸੇ ਬਣਾ ਦਿੱਤਾ ਗਿਆ ਹੈ।
ਨਹੀਂ ਭਰਾਵੋ, ਪੰਜਾਬ ਦੀ ਜ਼ਮੀਨ ਦਾ ਖੇਤਰਫਲ ਆ ਇੱਕ ਕਰੋੜ ਪੰਜ ਲੱਖ ਏਕੜ ਅਤੇ
ਕਿਸਾਨ ਜਥੇਬੰਦੀਆਂ ਸੜਕਾਂ ਤੇ ਰੋ ਰਿਹਾ, ਜੋ ਕਿ ਇੱਕ ਅੰਨਦਾਤਾ ਹੈ, ਰੋਟੀ ਦਿੰਦਾ ਹੈ ਸਾਰੇ ਭਾਰਤ ਭਰ ਨੂੰ। ਜਿਹੜਾ ਕਿਸਾਨ ਹੈ ਉਹ ਅੱਜ ਸੜਕਾਂ ਤੇ ਰੋ ਰਿਹਾ ਹੈ।
ਸਰਕਾਰ ਕੋਲੇ ਪੌਣੇ ਦਸ ਕਰੋੜ ਏਕੜ ਜ਼ਮੀਨ ਇਹੀ ਜਿਹੀ ਪਈ
ਸਰਕਾਰਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ, ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਇਹ ਨਾ ਆਪਣੀ ਆਵਾਮ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ, ਜੋ ਮੋਦੀ ਪ੍ਰਧਾਨ ਮੰਤਰੀ ਬਣਿਆ ਉਹ ਕੋਈ ਆਪਦੇ ਹਿਸਾਬ ਨਾਲ ਤਾਂ ਬਣਿਆ, ਆਪਣੀ ਆਵਾਮ ਨੇ ਚੋਣਾਂ ਪਾ ਕੇ ਬਣਾਇਆ।
ਆ ਜਿਹੜੀ ਬਹੁਤ ਘੱਟ ਪੈਸੇ ਲਾ ਕੇ ਉਪਜਾਊ ਕੀਤੀ ਜਾ ਸਕਦੀ ਆ। ਮੰਨ ਲਓ ਵੀ ਦਸ ਪੰਜਾਬ ਹੋਰ ਵੱਢੇ ਜਾ ਸਕਦੇ ਨੇ ਅਤੇ ਬਾਦਲਾਂ ਕੋਲੇ ਉਦਾਹਰਨ ਲਈਏ ਆਪਾਂ, ਉਹਨਾਂ ਦੇ ਪਿੰਡ ਦਾ ਜ਼ਮੀਨ ਦਾ ਜਿਹੜਾ ਖੇਤਰਫਲ ਆ ਬੱਤੀ ਸੌ ਏਕੜ ਆ, ਜਿਹੜੇ ਵਿੱਚੋਂ ਅਠਾਈ ਸੌ ਏਕੜ ਇਕੱਲੇ ਬਾਦਲ ਪਰਿਵਾਰ ਕੋਲੇ ਆ।
ਸਮਝ ਲੈਣਾ ਚਾਹੀਦਾ ਵੀ ਕਿਹੜੀ ਤੁਹਾਨੂੰ ਰਾਜਨੀਤਿਕ ਪਾਰਟੀ ਤੁਹਾਨੂੰ ਭਲਾ ਕਰੂ। ਉਹਨਾਂ ਨੇ ਸਵਾਮੀਨਾਥਨ ਰਿਪੋਰਟ ਤੇ ਲੜਾਈ ਲੜੀ, ਚੋਣਾਂ ਲੜੀਆਂ ਵੀ ਸਵਾਮੀਨਾਥਨ ਰਿਪੋਰਟ ਦੇ ਵਾਂਗੂ ਲਾਗੂ ਨਹੀਂ ਕਰੀ, ਕਿਸਾਨਾਂ ਨੇ ਵੋਟਾਂ ਪਾਈਆਂ। ਸੋ ਪੂਰੀ ਆਵਾਮ ਨੂੰ, ਪੂਰੀ ਜਨਤਾ ਨੂੰ ਸਮਝ ਲੈਣਾ ਚਾਹੀਦਾ ਵੀ ਕਿਹੜੀ ਜਥੇਬੰਦੀ ਕਿਵੇਂ ਲੜ ਰਹੀ ਆ। ਸੋ ਆਪਾਂ ਆਪਣੇ ਹੱਕ ਪਛਾਣੀਏ, ਜਾਗਰੂਕਤਾ ਲੈ ਕੇ ਆਈਏ ਵੀ ਆਪਾਂ ਸਰਕਾਰਾਂ ਦੇ ਨੱਕ 'ਚ ਦਮ ਫੇਰ ਹੀ ਆਊਗਾ ਜੇ ਆਪਾਂ ਜਾਗਰੂਕ ਹੋਵਾਂਗੇ, ਆਪਣੇ ਹੱਕਾਂ ਪ੍ਰਤੀ ਲੜਾਂਗੇ।
ਨਰਸੁੰਗਾ ਰਾਵ ਦੇ ਬਾਗਾਂ ਦੇ ਕਨੈਕਸ਼ਨ ਦੇ ਵਿੱਚ ਬਾਗਾਂ ਦੇ ਵਿੱਚ ਨੌ ਕਨੈਕਸ਼ਨ ਪੈਂਦੇ ਨੇ ਗੱਡੀ ਦੇ, ਅਮਰਿੰਦਰਾ ਕੋਲੇ ਜ਼ਮੀਨ ਪਈ ਆ।
ਸਰਕਾਰਾਂ ਨੇ ਅਨਾਜ ਤੱਕ ਦਿੱਤਾ, ਕਿਸਾਨ ਨੂੰ ਤਾਂ ਵਿਸ਼ੇਸ਼ ਤੌਰ ਤੇ ਮਾਰਿਆ ਹੁਣ ਤੱਕ।
ਇਸ ਕਰਕੇ ਜਿਹੜੀ ਜ਼ਮੀਨ ਦੀ ਥੋੜਾ ਗਈ ਪੂਰੀ ਕੀਤੀ ਜਾ ਸਕਦੀ ਆ, ਪਰ ਜਿਹੜੀ ਇਹ ਗੌਰਮੈਂਟ ਆ, ਸਾਰੇ ਪਾਸੇ ਸਾਨੂੰ ਖੇਤੀ ਖੇਤਰ ਦੇ ਵਿੱਚੋਂ ਵਿਹਲਾ ਕਰਕੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਭਰਾਵੋ ਖੇਤੀ ਸੰਭਾਲ ਰਹੇ ਨੇ।
ਲਾ ਸਵਾਮੀਨਾਥਨ ਰਿਪੋਰਟ ਤੋਂ ਸਾਡੀਆਂ ਜਿਹੜੀਆਂ ਵੀਹ ਫਸਲਾਂ ਦੇ ਜਿਹੜੇ ਮਿਨੀਮਮ ਪ੍ਰਾਈਜ਼ ਨੇ ਉਹ ਨਹੀਂ ਦਿੱਤੇ ਹਲੇ ਤੱਕ। ਕਹੀ ਜਾਂਦੇ ਨੇ ਪੰਜਾਬ ਸਰਕਾਰ ਵੀ ਇਹਦੇ ਉੱਪਰ ਸਰਕਾਰ ਬਣਾ ਗਈ ਵੀ ਅਸੀਂ ਐਮ ਐਸ ਪੀ ਦੇਵਾਂਗੇ, ਅਸੀਂ ਉਹ ਕਰਾਂਗੇ, ਸਭ ਫੋਕੇ ਵਾਅਦੇ ਨੇ। ਇਸ ਜਨਤਾ ਨੂੰ ਆਪ ਜਾਗਣਾ ਪਊਗਾ, ਆਪਣੇ ਤੌਰ ਤੇ ਚੰਗੇ ਬੰਦੇ ਲੈ ਕੇ ਆਉਣੇ ਪੈਣਗੇ। ਸੋ ਆਪਾਂ ਨੂੰ ਲੜਾਈ ਗੱਲ ਆਖਰ ਤੱਕ ਲੜਨੀ।
ਅਤੇ ਖੇਤੀ ਖਾਤੇ ਦੇ ਵਿੱਚ ਇਹ ਮੰਗ ਪਾਈ ਗਈ ਵੀ ਜਿਹੜਾ ਨਹਿਰੀ ਪਾਣੀ ਹੈਗਾ, ਹਰੇਕ
ਕੀ ਕਹੋਗੇ ਕਿ ਨੌਜਵਾਨ
ਭਾਈ ਦੇਖੋ, ਸਰਕਾਰ ਦੀਆਂ ਗਲਤ ਨੀਤੀਆਂ ਦੇ ਤੇ ਜ਼ਬਰ ਦੇ ਖਿਲਾਫ ਜੋ ਅੱਜ ਇਕਜੁੱਟ ਹੋ ਕੇ ਨੌਜਵਾਨ ਵੀ ਆਪਦੇ ਬਜ਼ੁਰਗਾਂ ਦੇ ਨਾਲ ਕੰਧੇ ਨਾਲ ਕੰਧਾ ਲਾ ਕੇ ਖੜੇ ਨੇ, ਤੇ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਜੇਕਰ ਸਰਕਾਰਾਂ ਨੇ ਆਪਦੀਆਂ ਨੀਤੀਆਂ ਨਾ ਸੁਧਾਰੀਆਂ ਤੇ ਕਿਸਾਨਾਂ ਨੂੰ ਸਾਡੇ ਬਣਦੇ ਹੱਕ ਸਾਨੂੰ ਨਾ ਦਿੱਤੇ, ਤੇ ਫਿਰ ਅਸੀਂ ਘਰਾਂ ਦੇ ਵਿੱਚ ਤਾਂ ਹੁਣ ਨਿਕਲ ਚੁੱਕੇ ਹਾਂ, ਤੇ ਹੁਣ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ।
ਖੇਤ ਵਿੱਚ ਪਤਾ ਕੀਤਾ ਜਾਵੇ ਅਤੇ ਸੰਸਾਰ ਬੈਂਕ ਦੀ ਜਿਹੜੀ ਪਾਣੀ ਦੀ ਪਾਲਿਸੀ ਬਣਾਈ ਹੋਈ ਆ, ਉਹ ਨੀਤੀ ਰੱਦ ਕੀਤੀ ਜਾਵੇ। ਭਰਾਵੋ, ਪਾਣੀ ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਜਿਹੜੇ ਮਰਜ਼ੀ ਕਹਿੰਦੇ ਪਾਣੀ ਦੀ ਲੋੜ ਪਈ, ਲੋੜ ਪਈ ਨਹੀਂ, ਪਾਈ ਗਈ ਆ। ਪਾਈ ਕਿਉਂ ਗਈ ਆ?
ਇਹ ਸਰਕਾਰਾਂ ਨੂੰ ਸਮਝ ਲੈਣਾ ਚਾਹੀਦਾ ਤੇ ਹੁਣ ਨੌਜਵਾਨ ਪਿੱਛੇ ਨਹੀਂ ਹਟਣਗੇ ਕਿਸੇ ਵੀ ਗੱਲ।
ਪਹਿਲਾਂ ਤਾਂ ਜਿਹੜੀ ਆ ਉੱਤਰੀ ਖੇਤੀ ਜੀਰੀ ਆ, ਝੋਨਾ ਸਾਡੇ ਉੱਤੇ ਨੇੜੇ ਆ।
ਇਹ ਸਨ ਕਿਸਾਨ ਜਥੇਬੰਦੀ ਦੇ ਆਗੂ ਤੇ ਨੌਜਵਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਅਗਰ ਸਰਕਾਰਾਂ ਨੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਜਾਂ ਮਜ਼ਦੂਰਾਂ ਦੀਆਂ ਮੰਨਾਂ ਮੰਗਾਂ ਨਾ ਮੰਨੀਆਂ ਤਾਂ ਜਿਹੜਾ ਸੰਘਰਸ਼ ਹੈ ਹੋਰ ਤਿੱਖਾ ਹੋ ਸਕਦਾ ਹੈ।
ਉਸ ਤੋਂ ਬਾਅਦ ਜਿਹੜਾ ਪਾਣੀ ਹੈਗਾ, ਕਿਸਾਨਾਂ ਨੇ ਹਿੱਸੇ ਜਿਹੜਾ ਜੀਰੀ ਨਹੀਂ ਲਾਈ ਵੀ ਰਾਤੋਂ ਰਾਤ ਕਰਕੇ ਜੀਰੀ ਲਾਤੀ, ਸਰਕਾਰ ਨੇ ਜੋ ਇਹਦਾ ਭੁੱਖੇ ਮਰਦੇ ਲਈ।
ਦਵਿੰਦਰ ਖੀਪਰ, ਸਕਾਈ ਨਿਊਜ਼, ਧੂਰੀ, ਪੰਜਾਬ।